ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦਾ ਜੋਤੀ ਜੋਤ ਦਿਵਸ ਤੇ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦਾ ਗੁਰਤਾ ਗੱਦੀ ਚਾਰ ਸੌ ਸਾਲਾ ਦਿਵਸ ਨੂੰ ਜੋ ਇਹ ਤਿੰਨ ਰੋਜ਼ਾ ਵਿਸ਼ਵ ਪੰਜਾਬੀ ਕਾਨਫਰੰਸ ਭਾਈ ਹਰਜੋਤ ਸਿੰਘ ਜੀ, ਪ੍ਰੋਫੈਸਰ ਹਰਜੋਤ ਸਿੰਘ ਜੀ ਦੇ ਉਦਮ ਦੇ ਨਾਲ ਇੱਥੇ ਆਪਾਂ ਪੰਜਾਬ ਯੂਨੀਵਰਸਿਟੀ ਵਿੱਚ ਹੋਏ ਹਾਂ। ਉਸ ਇਕੱਤਰਤਾ ਦੇ ਵਿੱਚ ਸਤਿਗੁਰਾਂ ਦੇ ਸਿਧਾਂਤ, ਸੇਵਾ ਅਤੇ ਉਹਨਾਂ ਵੱਲੋਂ ਸਾਨੂੰ ਦਿੱਤੀਆਂ ਗਈਆਂ ਜੋ ਸਿੱਖਿਆਵਾਂ ਨੇ, ਉਹਨਾਂ ਲਈ ਵਿਚਾਰ ਕਰਨ ਵਾਸਤੇ ਇਕੱਤਰ ਹੋਏ ਹਾਂ। ਦਾਸ ਖਡੂਰ ਸਾਹਿਬ ਤੋਂ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਉਹਨਾਂ ਨੇ ਇੱਥੇ ਜ਼ਰੂਰ ਪਹੁੰਚਣਾ ਸੀ, ਪ੍ਰੋਗਰਾਮ ਸੀ, ਪਰ ਕੁਦਰਤੀ ਇੱਕ ਐਸਾ ਰੁਝੇਵਾਂ ਪਿਆ ਕਿ ਉਹਨਾਂ ਕੋਲ ਇੱਥੇ ਨਹੀਂ ਆਇਆ ਗਿਆ। ਸੋ ਜੋ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਮਨੁੱਖਤਾ ਦੇ ਭਲੇ ਵਾਸਤੇ ਦੋ ਵੱਡੇ ਸਿਧਾਂਤ, ਗੁਰਬਾਣੀ, ਮੂਲ ਮੰਤਰ, ਗੁਰਮੰਤਰ ਤੇ ਸਿੱਖ ਇਤਿਹਾਸ, ਗੁਰ ਇਤਿਹਾਸ, ਕਿਉਂਕਿ ਜਿਹੜੀ ਗੁਰਬਾਣੀ ਹੈ ਉਹ ਜਦੋਂ ਅਸੀਂ ਪੜ੍ਹਦੇ ਹਾਂ, ਨਾਮ ਅਭਿਆਸ ਕਰਦੇ ਹਾਂ, ਉਹ ਸਾਡੇ ਮਨ ਨੂੰ, ਮਾਈਂਡ ਨੂੰ ਇੰਨਾ ਸਥਿਰ ਕਰਦੀ ਹੈ, ਇੰਨਾ ਸਹਿਜ ਵਿੱਚ ਲੈ ਕੇ ਆਉਂਦੀ ਹੈ ਕਿ ਕੋਈ ਵੀ ਸਾਨੂੰ ਦੁਨੀਆ ਦੀ ਵੱਡੀ ਤੋਂ ਵੱਡੀ ਖੁਸ਼ੀ ਪ੍ਰਾਪਤ ਹੋਵੇ ਤੇ ਅਸੀਂ ਤਾਂ ਵੀ ਇੰਨਾ ਜ਼ਿਆਦਾ ਕਹਿ ਲਓ ਕਿ ਪ੍ਰਮਾਤਮਾ ਨੂੰ ਨਹੀਂ ਭੁੱਲਦੇ, ਆਪਣੇ ਸਿਧਾਂਤ ਨੂੰ ਨਹੀਂ ਭੁੱਲਦੇ, ਆਪਣੇ ਅੰਦਰ ਰਹਿੰਦੇ ਹਾਂ। ਜੇਕਰ ਬਹੁਤ ਵੱਡਾ ਸਾਨੂੰ ਕਿਤੇ ਦੁਨੀਆ ਦੇ ਵਿੱਚ ਕਸ਼ਟ ਆ ਜਾਵੇ, ਦੁੱਖ ਆ ਜਾਵੇ, ਤਾਂ ਵੀ ਅਸੀਂ ਬੜੇ ਸਥਿਰ ਰਹਿੰਦੇ ਹਾਂ। ਗੁਰਬਾਣੀ ਸਾਡੇ ਮਾਈਂਡ ਨੂੰ, ਮਨ ਨੂੰ ਸਟਰੋਂਗ ਕਰਦੀ ਹੈ। ਔਰ ਦੂਜਾ, ਜੇਕਰ ਅਸੀਂ ਇਹ ਸਮਝਣਾ ਹੋਵੇ, ਉਦਾਹਰਨ ਲੈਣੀ ਹੋਵੇ ਕਿ ਕਿਵੇਂ ਕਰਦੀ ਹੈ, ਤੇ ਉਹ ਵੀ ਸਾਨੂੰ ਗੁਰੂ ਸਾਹਿਬਾਨਾਂ ਨੇ ਪ੍ਰੈਕਟੀਕਲ ਵਿੱਚ ਕਰਕੇ ਵਿਖਾਇਆ। ਜਿਵੇਂ ਕਿ ਆਪਾਂ ਵੇਖੀਏ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਤੋਂ ਲੈ ਕਰਕੇ ਹਜ਼ੂਰ ਸਾਹਿਬ ਦਾ ਜਿਹੜਾ ਉਹਨਾਂ ਦਾ ਇਤਿਹਾਸ ਹੈ, ਜਦੋਂ ਉਹਨਾਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉਸ ਤੋਂ ਲੈ ਕਰਕੇ ਹਜ਼ੂਰ ਸਾਹਿਬ ਤੱਕ ਆਪਾਂ ਸਾਰਿਆਂ ਨੇ ਬੜੀ ਬਰੀਕੀ ਦੇ ਵਿੱਚ ਇਤਿਹਾਸ ਪੜ੍ਹਿਆ ਹੈ। ਭਾਵੇਂ ਕਿ ਗੁਰੂ ਸਾਹਿਬਾਨਾਂ ਨੂੰ ਕੋਈ ਦੁੱਖ ਸੁੱਖ ਖੋਹ ਨਹੀਂ ਸਕਦਾ, ਉਹ ਆਨੰਦ ਵਿੱਚ ਰਹਿੰਦੇ ਨੇ, ਪਰ ਫਿਰ ਵੀ ਉਹਨਾਂ ਨੇ ਸਾਨੂੰ ਜੋ ਗੁਰਬਾਣੀ ਦਾ ਅਸਲੀ ਸਿਧਾਂਤ ਆ, ਉਹ ਸਾਨੂੰ ਪ੍ਰੈਕਟੀਕਲ ਸਾਨੂੰ ਸਮਝਾਉਣ ਵਾਸਤੇ ਆਪਣੇ ਜੀਵਨ ਦੇ ਵਿੱਚ ਆਪਾਂ ਸਮਝਦੇ ਜਿਹਨੂੰ ਦੁਨਿਆਵੀ ਤੌਰ ਤੇ ਦੁੱਖ ਕਹਿ ਸਕਦੇ ਹਾਂ, ਭਾਵੇਂ ਉਹ ਗੁਰੂਆਂ ਤੇ ਨਹੀਂ ਲਾਗੂ ਹੁੰਦੇ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ, ਸਰਸਾ ਨਦੀ ਤੇ ਵਿਛੋੜਾ ਪੈਣਾ ਪਰਿਵਾਰ ਦਾ, ਸਾਰੇ ਪਰਿਵਾਰ ਦਾ ਸ਼ਹੀਦ ਹੋਣਾ, ਔਰ ਉਸ ਤੋਂ ਬਾਅਦ ਅਸੀਂ ਦੀਨੇ ਕਾਂਗੜ ਦੀ ਜੋ ਸਾਖੀ ਪੜ੍ਹਦੇ, ਜਿੱਥੇ ਆ ਕੇ ਸਿੱਖਾਂ ਨੇ ਕਿਹਾ ਕਿ ਮਹਾਰਾਜ ਤੁਹਾਡੀ ਸੁਲ੍ਹਾ ਸਫਾਈ ਕਰਾ ਦਿੰਦੇ ਆ, ਤੇ ਮਹਾਰਾਜ ਨੇ ਕਿਹਾ ਕਿ ਨਹੀਂ। ਉਹ ਤੋਂ ਸਿੱਖਾਂ ਨੇ ਬੇਦਾਵਾ ਵੀ ਦਿੱਤਾ, ਚਲੋ ਕੋਈ ਬਾਹਰ ਦਾ ਤੇ ਸਾਡੇ ਨਾਲ ਵਾਧਾ ਕਰੇ, ਤੇ ਜਿਨ੍ਹਾਂ ਵਾਸਤੇ ਖੁਦ ਗੁਰੂ ਸਾਹਿਬ ਲੜੇ ਉਹਨਾਂ ਨੇ ਵੀ ਜਿੱਦਾਂ ਕਹਿ ਲਓ ਵੀ ਮਤਲਬ ਕਿ ਬੇਦਾਵਾ ਦਿੱਤਾ। ਸੋ ਇਹ ਸਾਰੀਆਂ ਜਿਹੜੇ ਸਤਿਗੁਰਾਂ ਨੇ ਸਾਨੂੰ ਪ੍ਰੈਕਟੀਕਲ ਰੂਪ ਦੇ ਵਿੱਚ ਸਾਨੂੰ ਸਮਝਾਇਆ ਕਿ ਜਿਹੜੀ ਗੁਰਬਾਣੀ ਹੈ ਇਹ ਕਿਵੇਂ ਸਾਡੇ ਜੀਵਨ ਦੇ ਵਿੱਚ ਸਾਨੂੰ ਸਿੱਥਰ ਕਰਦੀ ਹੈ, ਸਾਨੂੰ ਜੀਵਨ ਦੇ ਵਿੱਚ ਕਿਵੇਂ ਅਸੀਂ ਵਿਚਰਨਾ ਹੈ, ਕਿਵੇਂ ਅਸੀਂ ਆਪਣੇ ਜੀਵਨ ਨੂੰ ਸੁਚਾਰੂ ਢੰਗ ਦੇ ਨਾਲ ਉਸ ਕੁਦਰਤ ਦੇ ਨਾਲ ਤਾਲਮੇਲ ਬਣਾ ਕੇ ਜੀਣਾ ਹੈ, ਔਰ ਉਹਨੂੰ ਜੋ ਸਿੱਖ ਇਤਿਹਾਸ ਅਸੀਂ ਪੜ੍ਹਦੇ ਹਾਂ ਉਹਦੇ ਰਾਹੀਂ ਪ੍ਰੈਕਟੀਕਲ ਕਰਕੇ ਵੀ ਵਿਖਾਇਆ। ਜੋ ਅੱਜ ਸੇਵਾ ਦਾ ਸੰਕਲਪ ਇੱਥੇ ਅਸੀਂ ਵਿਚਾਰਨ ਲਈ ਆਏ ਹਾਂ, ਉਹ ਵੀ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਰਹਿ ਕਰਕੇ ਲਗਭਗ ਸੱਤ ਸਾਲ ਕਰਤਾਰਪੁਰ ਜੋ ਅੱਜ ਕੱਲ੍ਹ ਪਾਕਿਸਤਾਨ ਵਿਖੇ ਹੈ, ਉੱਥੇ ਰਹਿ ਕਰਕੇ ਬਚਨ ਮੰਨ ਕੇ ਸੇਵਾ ਕੀਤੀ, ਕਿਉਂਕਿ ਸੇਵਾ ਦਾ ਮਤਲਬ ਹੁੰਦਾ ਹੈ ਆਪਣੇ ਗੁਰੂ ਦਾ ਬਚਨ ਮੰਨਣਾ, ਬਚਨ ਮੰਨ ਕੇ ਸੇਵਾ ਕਰਨੀ, ਹੁਕਮ ਦੇ ਵਿੱਚ ਸੇਵਾ ਕਰਨੀ। ਜਿਵੇਂ ਅਸੀਂ ਬਹੁਤ ਸਾਖੀਆਂ ਸਾਰੀਆਂ ਪੜ੍ਹਦੇ ਹਾਂ, ਕਿਉਂਕਿ ਹੁਣ ਸਮਾਂ ਘੱਟ ਹੈ। ਉਸ ਤੋਂ ਬਾਅਦ ਉਹਨਾਂ ਨੂੰ ਗੁਰਿਆਈ ਗੱਦੀ ਪ੍ਰਾਪਤ ਹੋਈ ਤੇ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਖਡੂਰ ਸਾਹਿਬ ਦੀ ਧਰਤੀ ਤੇ ਰਹਿ ਕਰਕੇ ਬਾਰਾਂ ਸਾਲ ਸਤਿਗੁਰਾਂ ਦਾ ਬਚਨ ਮੰਨ ਕੇ ਬਿਆਸ ਦਰਿਆ ਤੋਂ, ਗੋਇੰਦਵਾਲ ਸਾਹਿਬ ਦਰਿਆ ਤੋਂ ਜਲ ਲਿਆ ਕਰਕੇ ਬਾਰਾਂ ਸਾਲ ਇਸ਼ਨਾਨ ਕਰਾਇਆ। ਹੁਣ ਇਸ਼ਨਾਨ ਤੇ ਖਡੂਰ ਸਾਹਿਬ ਦੇ ਵਿੱਚ ਕਿਹੜਾ ਜਲ ਨਹੀਂ ਸੀ ਹੈਗਾ, ਉੱਥੇ ਵੀ ਹੈਗਾ ਸੀ, ਪਰ ਇੱਕ ਬਚਨ ਮੰਨਣਾ, ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸੇਵਾ ਮੰਗੀ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਉਹਨਾਂ ਨੂੰ ਸੇਵਾ ਬਖਸ਼ਿਸ਼ ਕੀਤੀ। ਸੋ ਇਸ ਤਰ੍ਹਾਂ ਬਾਰਾਂ ਸਾਲ ਉਹਨਾਂ ਨੇ ਬਚਨ ਮੰਨ ਕੇ ਸੇਵਾ ਕੀਤੀ ਤੇ ਉਹਨਾਂ ਨੂੰ ਜੋ ਉੱਥੇ ਗੁਰਿਆਈ ਗੱਦੀ ਦੀ ਬਖਸ਼ਿਸ਼ ਹੋਈ। ਸੋ ਮਹਾਂਪੁਰਸ਼ਾਂ ਵੱਲੋਂ ਇੱਥੇ ਹਾਜ਼ਰੀ ਦਾਸ ਲਵਾਉਣ ਵਾਸਤੇ ਆਇਆ ਹੈ। ਭਾਈ ਹਰਜੋਤ ਸਿੰਘ ਜੀ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਉਦਮ ਦੇ ਸਦਕਾ ਹਰ ਸਾਲ ਹੀ ਇੱਥੇ ਕਿਸੇ ਨਾ ਕਿਸੇ ਵਿਸ਼ੇ ਦੇ ਉੱਤੇ ਜੋ ਇਹ ਕਾਨਫਰੰਸ ਹੈ ਉਹ ਕਰਾਈ ਜਾਂਦੀ ਹੈ। ਸਾਰੇ ਗੁਰਸਿੱਖ ਮਿਲ ਕਰਕੇ ਬੈਠ ਕਰਕੇ ਸਤਿਗੁਰਾਂ ਦੇ ਸਿਧਾਂਤ ਨੂੰ ਵਿਚਾਰਿਆ ਜਾਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਕਰਨ, ਆਪਣਾ ਸਿਧਾਂਤ ਜੋ ਉਹਨਾਂ ਬਖਸ਼ਿਸ਼ ਕੀਤਾ ਉਹ ਸਾਡੇ ਜੀਵਨ ਵਿੱਚ ਆ ਜਾਵੇ, ਰਹਿਮਤਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।